ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ, ਉਹ ਉਹਦਾ ਉਦਘਾਟਨ ਕਰਨ ਦਾ। ਇੱਕੋ ਛੱਤ ਥੱਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ, ਜਿਹਦੇ ਵਿੱਚ ਤਹਿਸੀਲਦਾਰ ਆਫਿਸ, ਐਸਡੀਐਮ ਆਫਿਸ, ਤਹਿਸੀਲਦਾਰ ਦੀ ਕੋਰਟ, ਐਸਡੀਐਮ ਕੋਰਟ, ਪਟਵਾਰੀ, ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ, ਕਾਨੂੰਗੋ, ਇਸ ਤੋਂ ਇਲਾਵਾ ਫਰਦ ਕੇਂਦਰ, ਸੇਵਾ ਕੇਂਦਰ, ਸਾਰੇ ਇੱਕੋ ਛੱਤ ਥੱਲੇ ਆ ਗਏ। ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਰਟ ਹੈ ਤੇ ਹੋਰ ਜਿਹੜੀਆਂ ਲੀਗਲ ਕੰਮਾਂ ਕਾਰਾਂ ਲਈ ਜਿੱਥੇ ਲੋਕ ਜ਼ਿਆਦਾ ਆਉਂਦੇ ਨੇ। ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ, ਵਿੱਚ ਹੁੰਦਾ ਸੀ, ਉੱਥੇ ਜਾ ਕੇ ਕਾਫੀ ਕੰਜਸਟਡ ਹੋ ਗਿਆ ਸੀਗਾ, ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ। ਸੋ ਬੜੀ ਸ਼ਾਨਦਾਰ ਬਿਲਡਿੰਗ ਅੱਜ ਉਦਘਾਟਨ ਹੋਇਆ। Ground floor, first floor, second floor, ਉਹਦੇ 'ਚ ਵੇਟਿੰਗ ਰੂਮ ਹੈ ਔਰ ਲੋਕਾਂ ਦੀ ਸਹੂਲਤ ਲਈ ਸਭ ਕੁਝ ਇੱਥੇ ਅਵੇਲੇਬਲ ਹੈ। ਪੰਜ ਪੁਆਇੰਟ ਪੰਜ ਕਨਾਲ ਦੇ ਵਿੱਚ, ਸਾਢੇ ਪੰਜ ਕਨਾਲ ਦੇ ਵਿੱਚ ਇਹ ਜਗ੍ਹਾ ਬਣੀ ਹੈ। ਦਸ ਕਰੋੜ ਰੁਪਏ ਦੀ ਲਾਗਤ ਆਈ ਹੈ ਤੇ ਈਜ਼ੀ ਰਜਿਸਟਰੀ ਜਾਂ ਫਰਦਾਂ ਦੇ ਨਾਲ ਸੰਬੰਧਿਤ ਕੋਈ ਬਹੁਤ ਸਾਰੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਸਭ ਕੁਝ ਅਵੇਲੇਬਲ ਹੈ ਜੋ ਲੇਟੈਸਟ ਅਪਡੇਟਡ ਤਹਿਸੀਲ ਕੰਪਲੈਕਸ ਬਣੇ ਨੇ। ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਤੇ ਇੱਥੇ ਬਹੁਤ ਸਾਰਾ ਮੇਲੇ ਲੱਗਦੇ ਨੇ ਔਰ ਉਹਨਾਂ ਦਾ ਗੁਰਪੁਰਬ ਵਾਲਾ ਮਹੀਨਾ ਚੱਲ ਰਿਹਾ ਤੇ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਇਸ ਮਹੀਨੇ 'ਚ ਬਟਾਲਾ ਸ਼ਹਿਰ ਦੇ ਇੱਕ ਬਹੁਤ ਚਿਰਾਂ ਤੋਂ ਚੱਲੀ ਆ ਰਹੀ ਜਿਹੜੀ ਮੰਗ ਹੈ, ਉਹ ਪੂਰੀ ਹੋ ਰਹੀ ਹੈ।